ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਆਪਣੇ ਸੰਗਤਾਂ ਨੂੰ ਰਹਿਣ ਦੇ ਲਈ ਬਹੁਤ ਮੁਸ਼ਕਲ ਆਉਂਦੀ ਸੀਰ ਗੋਵਰਧਨਪੁਰ ਵਾਰਾਣਸੀ ਵਿਖੇ, ਤੇ ਮਹਾਰਾਜ ਵੱਲੋਂ ਤੇ ਕਮਰੇ ਤਿਆਰ ਕਰਾਏ ਜਾ ਰਹੇ ਆ ਵੀ ਬਹੁਤ ਹੀ। ਸੰਗਤ ਜੀ, ਦੇਖ ਰਹੇ ਆ ਵੀ ਤਿਆਰੀ ਚੱਲ ਰਹੀ ਆ, ਅਟੈਚ ਬਾਥਰੂਮ ਤੇ ਏਸੀ ਦੇ ਪੁਆਇੰਟ ਵੀ ਰੱਖੇ ਪਏ ਆ। ਬਹੁਤ ਸੋਹਣਾ ਕਮਰਾ ਤਿਆਰ ਹੋ ਰਿਹਾ, ਤਿਆਰੀਆਂ ਚੱਲ ਰਹੀਆਂ। ਵੈਸੇ ਉੱਦਾਂ ਸੰਗਤਾਂ ਆਰਾਮ ਕਰ ਰਹੀਆਂ, ਕਿਉਂਕਿ ਜਦੋਂ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਸੀ ਤੇ ਇੱਥੇ ਰਹਿਣ ਲਈ ਬਹੁਤ ਮੁਸ਼ਕਲ ਆਉਂਦੀ ਸੀ। ਤੇ ਜਦੋਂ ਮਹਾਰਾਜ ਉਹਨਾਂ ਵੱਲੋਂ ਅਨਾਉਂਸ ਕੀਤਾ ਗਿਆ ਵੀ ਇੱਥੇ ਕਮਰਿਆਂ ਦੀਆਂ ਤਿਆਰੀਆਂ ਕਰਨੀਆਂ, ਤੇ ਸੰਗਤਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਤੇ ਹੁਣ ਇਹ ਪੂਰੇ 30 ਕਮਰੇ ਜਿਹੜੇ ਤਿਆਰ ਹੋ ਰਹੇ ਆ। ਥੱਲੇ ਜਿਹੜੇ ਕਮਰੇ ਆ, ਇੱਕ ਬਿਲਡਿੰਗ ਦੇ ਵਿੱਚ 30 ਕਮਰੇ ਆ। ਥੱਲੇ ਜਿਹੜੇ 20 ਕਮਰੇ ਤਕਰੀਬਨ ਤਿਆਰ ਹੋ ਚੁੱਕੇ ਆ, ਥੋੜ੍ਹਾ ਮੋਟਾ ਕੰਮ ਰਹਿ ਗਿਆ। ਤੇ ਜਿਹੜੇ ਉੱਪਰਲੇ 10 ਕਮਰੇ ਆ, ਇਹਨਾਂ ਦੀ ਵੀ ਕੁਛ ਤਿਆਰੀ ਰਹਿ ਚੁੱਕੀ ਆ। ਤੁਹਾਨੂੰ ਬਾਹਰੋਂ ਵੀ ਦ੍ਰਿਸ਼ ਦਿਖਾਉਂਦੇ ਆ ਸਾਰਾ ਹੀ। ਤੇ ਇਸ ਦੇ ਨਾਲ ਦੀ ਬਿਲਡਿੰਗ ਦੇ ਵਿੱਚ ਵੀ ਸੇਮ ਇਹੀ ਪ੍ਰੋਜੈਕਟ ਸ਼ੁਰੂ ਹੋਣਾ ਹੈ ਜੀ, ਤਾਂ ਜੋ ਸੰਗਤ ਨੂੰ ਮਹਾਰਾਜ ਦੇ ਗੁਰਪੁਰਬ ਦੇ ਸਮੇਂ ਰਹਿਣ ਵਾਸਤੇ ਕੋਈ ਦਿੱਕਤ ਨਾ ਆਵੇ ਜੀ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਡੇਰਾ ਬਨਾਰਸ ਸੀਰ ਗੋਵਰਧਨਪੁਰ ਤੋਂ। ਆਹ ਦੇਖੋ ਜੀ, ਪਿੱਲਰ ਪਏ ਆ ਇਹ ਆਪਣੇ ਦਰਵਾਜ਼ੇ, ਤਾਕੀਆਂ, ਇਹ ਸਭ ਫਿਟਿੰਗ ਹੋਣੀ ਆ। ਇਸ ਤੋਂ ਬਾਅਦ ਉੱਪਰਲਾ ਤਿਆਰੀ ਚੱਲ ਰਹੀ ਹੈ ਬਿਲਕੁਲ ਜੀ। ਠੀਕ ਹੈ ਜੀ, ਥੱਲੇ ਵਾਲੇ 20 ਕਮਰੇ ਤਿਆਰ ਹੋ ਚੁੱਕੇ ਆ, ਥੋੜ੍ਹਾ ਥੋੜ੍ਹਾ ਕੰਮ ਰਹਿ ਰਿਹਾ। ਉੱਪਰ ਵਾਲੇ 10 ਕਮਰੇ ਵੀ ਤਿਆਰ ਆ ਤੇ ਇਹਨਾਂ ਦਾ ਵੀ ਕੁਝ ਕੰਮ ਰਹਿ ਰਿਹਾ ਆ। ਤੇ ਇਦਾਂ ਦਾ ਹੀ ਸੇਮ ਪ੍ਰੋਜੈਕਟ ਨਾਲ ਵੀ ਸ਼ੁਰੂ ਹੋ ਰਿਹਾ ਹੈ, ਚੱਲ ਰਿਹਾ ਆ ਤੇ ਜਲਦ ਹੀ ਤਿਆਰ ਹੋ ਜਾਵੇਗਾ। ਤੇ ਬਹੁਤ ਹੀ ਵੱਡਾ ਉਪਰਾਲਾ ਮਹਾਰਾਜ ਵੱਲੋਂ ਕੀਤਾ ਗਿਆ ਆ, ਤਾਂ ਜੋ ਸੰਗਤ ਨੂੰ ਇਹ ਦਿਨਾਂ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਸਮਾਨ ਪਿਆ ਹੈ ਜੀ, ਤਿਆਰੀ ਹੋ ਰਹੀ ਆ। ਰੂਮ ਬਿਲਕੁਲ ਵਧੀਆ ਤੇ ਲਗਜ਼ਰੀ ਤਿਆਰ ਹੋ ਰਹੇ ਆ। ਲਓ ਜੀ ਸੰਗਤ ਜੀ, ਦੇਵ ਧੰਨ ਗੁਰਦੇਵ। ਸੰਗਤ ਜੀ, ਆਹ ਬਾਹਰਲੀ ਬਿਲਡਿੰਗ ਆ ਜਿਹੜੀ ਆ ਤੁਹਾਨੂੰ ਦਿਖਾਇਆ ਵੀ ਰੂਮ ਤਿਆਰ ਹੋ ਰਹੇ ਆ, ਕਮਰੇ ਤਿਆਰ ਹੋ ਰਹੇ ਨੇ। ਬਾਹਰਲਾ ਦ੍ਰਿਸ਼ ਆ ਜੀ ਇਹ। ਤੇ ਤਕਰੀਬਨ ਪ੍ਰੋਜੈਕਟ ਕੰਪਲੀਟ ਹੀ ਹੈ ਤੇ ਨਾਲ ਹੀ ਇਸ ਦੇ ਸੇਮ ਡਿਟੋ ਇਹੀ ਚੀਜ਼ ਵੀ ਤਿਆਰ ਕੀਤੀ ਜਾ ਰਹੀ ਆ। ਲਾਈਵ ਤਸਵੀਰਾਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਗਤਾਂ ਨੂੰ ਰਹਿਣ ਦਾ ਕੋਈ ਦਿੱਕਤ ਨਾ ਆਵੇ। ਵੀ ਬਹੁਤ ਵੱਡਾ ਉਪਰਾਲਾ ਜੋ ਕੀਤਾ ਗਿਆ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਇੱਧਰੋਂ ਵੀ ਤੁਹਾਨੂੰ ਥੋੜ੍ਹੀ ਬਿਲਡਿੰਗ ਦਿਖਾਵਾਂਗੇ। ਆ ਦੇਖ ਰਹੇ ਆ, ਲਾਈਟਿੰਗ ਲੱਗੀ ਪਈ ਆ, ਜਗਮਗ ਹੋ ਰਹੀ ਆ। ਤਕਰੀਬਨ ਤਕਰੀਬਨ ਪ੍ਰੋਜੈਕਟ ਇਹ ਰੈਡੀ ਹੀ ਆ ਤੇ ਨਾਲ ਦਾ ਪ੍ਰੋਜੈਕਟ ਵੀ ਜਲਦ ਕੰਪਲੀਟ ਹੋਣ ਦੀ ਤਦਾਰ 'ਚ ਆ। ਵੀ ਦੂਸਰੀ ਮੰਜ਼ਿਲ ਸਟਾਰਟ ਆ, ਉਹਦੀ ਵੀ ਕੰਪਲੀਟ ਆ, ਤੀਸਰੀ ਮੰਜ਼ਿਲ ਦਾ ਪ੍ਰੋਜੈਕਟ ਆ ਉਹਦਾ ਸ਼ੁਰੂ ਹੋਣਾ। ਫਿਰ ਵੀ ਸੰਗਤਾਂ ਇੱਥੇ ਵੀ ਰੁਕੀਆਂ ਆ, ਦੂਸਰੀ ਬਿਲਡਿੰਗ ਦੇ ਵਿੱਚ ਵੀ ਰੁਕੀਆਂ, ਇੱਥੇ ਵੀ ਸੰਗਤਾਂ ਬੀਬੀਆਂ ਰੁਕੀਆਂ ਆ, ਤੁਹਾਨੂੰ ਦਿਖਾ ਰਹੇ ਆ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੁਰਦੇਵ, ਧੰਨ ਗੁਰਦੇਵ ਸਾਰਿਆਂ ਨੂੰ ਜੀ। ਸ੍ਰੀ ਗੁਰੂ ਰਵਿਦਾਸ ਭਵਨ ਦੇ ਆਏ ਆ, ਦਿਖਾ ਰਹੇ ਆ ਕਿੱਦਾਂ ਰੌਸ਼ਨੀ ਜਗਮਗ ਜਗਮਗ ਹੋ ਰਹੀ ਆ ਤੇ ਸੰਗਤਾਂ ਪਹੁੰਚੀਆਂ ਪਈਆਂ ਆ ਸਾਰੀਆਂ। ਬਹੁਤਿਆਂ ਦੀ ਸਟੇ ਆ ਇੱਥੇ ਜੀ। ਤੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ।